ਬਹੁਤ ਸਾਰੇ ਦਬਾਅ, ਬਹੁਤ ਸਾਰੇ ਪ੍ਰੈਸ਼ਰ ਸਰਕਾਰਾਂ ਦੇ ਹੁੰਦੇ ਨੇ। ਜਦੋਂ ਕੋਈ ਅਦਾਕਾਰ ਹੁੰਦਾ, ਜਦੋਂ ਕੋਈ ਫੇਮਸ ਪਰਸਨੈਲਿਟੀ ਹੁੰਦਾ, ਤਾਂ ਉਹਨੂੰ ਬਹੁਤ ਕੁਝ ਸੋਚਣਾ ਪੈਂਦਾ ਹੈ। ਪਰ ਸਲੂਟ ਹੈ ਕਿ ਇਹਨਾਂ ਦੀ ਸੋਚ ਦੇ ਵਿੱਚ ਸਭ ਤੋਂ ਪਹਿਲਾਂ ਪੰਜਾਬ, ਪੰਜਾਬੀ ਤੇ ਪੰਜਾਬੀਅਤ ਹੈ। ਰੇਸ਼ਮ ਜੀ, ਪਹਿਲਾਂ ਤਾਂ ਮੈਂ ਤੁਹਾਡੇ ਤੇ ਇਹ ਸਮਝਣਾ ਚਾਹੁੰਦਾ ਕਿ ਤੁਸੀਂ ਬੜੀਆਂ ਥਾਵਾਂ ਤੇ ਗਏ ਹੋ, ਮੈਂ ਬਹੁਤ ਤਸਵੀਰਾਂ ਤੁਹਾਡੀਆਂ ਦੇਖੀਆਂ, ਤੁਸੀਂ ਹਰ ਥਾਂ ਤੇ ਜਾ ਕੇ ਮਦਦ ਕੀਤੀ ਹੈ।
ਦੁੱਖ ਦੀ ਘੜੀ ਹੈ, ਪਰ ਇੱਕ ਚੜ੍ਹਦੀ ਕਲਾ ਵਾਲਾ ਜਿਹੜਾ ਮੈਸੇਜ ਹੈ, ਗੱਲ ਉਹ ਹੈ ਕਿ ਜਿਹੜੀਆਂ ਚੀਜ਼ਾਂ ਤੋਂ ਆਪਾਂ ਟੁੱਟ ਚੁੱਕੇ ਸੀ, ਜਿਹੜਾ ਰਸਤਾ ਸਾਨੂੰ ਸਾਡੇ ਗੁਰੂਆਂ ਨੇ ਵਿਖਾਇਆ ਸੀ, ਸਰਬੱਤ ਦੇ ਭਲੇ ਦੀ ਇਕੱਲੀ ਅਰਦਾਸ ਨਹੀਂ ਕਰਨੀ, ਉਹ ਕਰਨਾ ਵੀ ਹੈ, ਉਹ ਦਿਖਣਾ ਵੀ ਚਾਹੀਦਾ।
ਹੂੰ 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 ਬਿਲਕੁਲ ਠੀਕ ਗੱਲ।
ਤੇ ਆਪਾਂ ਜਾਤਾਂ ਪਾਤਾਂ ਧਰਮਾਂ ਦੇ ਨਾਂ 'ਚ ਉਲਝੇ ਹੋਏ ਆ।
ਹੂੰ ਹੂੰ
Flood ਨੇ ਨਹੀਂ ਦੇਖਿਆ ਹਿੰਦੂ ਦਾ ਘਰ ਹੈ, ਸਿੱਖ ਦਾ ਹੈ, ਮੁਸਲਮਾਨ ਦਾ, ਕ੍ਰਿਸਚਨ ਦਾ ਹੈ।
ਹਾਂ, ਸਾਰਿਆਂ ਨੂੰ ਵਕਤ ਪਿਆ।
ਤੇ ਤੇ ਹੁਣ ਸੇਵਾ ਕਰਨ ਵਾਲੇ ਵੀ ਬਾਈ ਕੋਈ ਨਹੀਂ ਦੇਖ ਰਿਹਾ।
ਹੂੰ
ਹਿੰਦੂ, ਸਿੱਖ, ਮੁਸਲਿਮ, ਕ੍ਰਿਸਚਨ ਬਾਈ ਸਾਰੇ ਇਕੱਠੇ ਹੋ ਕੇ, ਸਾਰਿਆਂ ਦੀ ਅੱਖਾਂ ਦੇ ਵਿੱਚ ਇੱਕੋ ਹੀ ਹੈ, ਸਾਰਿਆਂ ਦੀ ਨੀਅਤ ਇਹੀ ਹੈ ਕਿ ਆਪਾਂ ਵੱਧ ਤੋਂ ਵੱਧ ਸੇਵਾ ਕਰੀਏ।
ਹੂੰ ਹੂੰ
ਤੇ ਇਹ ਸਭ ਤੋਂ ਚੜ੍ਹਦੀ ਕਲੇ ਵਾਲੀ ਗੱਲ ਹੈ ਜਿਹੜੀ ਇਹ ਸਿਰਫ ਪੰਜਾਬ ਦੀ ਧਰਤੀ ਤੇ ਪੋਸੀਬਲ ਹੈ।
ਕੀ ਬਾਤ ਹੈ। ਹੂੰ
ਇਹ ਸਭ ਤੋਂ ਪੋਜ਼ਿਟਿਵ ਪੱਖ ਹੈ ਜਿਹੜਾ ਨਿਕਲ ਕੇ ਆ ਰਿਹਾ ਹੈ ਔਰ ਮੇਰਾ ਸਿਰ ਝੁਕਦਾ ਹੈ ਸਾਰੇ ਉਹਨਾਂ ਸੇਵਾਦਾਰ ਲੋਕਾਂ ਅੱਗੇ, ਵਲੰਟੀਅਰ ਅੱਗੇ, ਸਮਾਜਿਕ ਸੰਸਥਾਵਾਂ ਅੱਗੇ, ਔਰ ਤੁਹਾਡਾ ਜਿਹੜਾ ਮੀਡੀਆ ਹੈ, ਨੈਸ਼ਨਲ ਮੀਡੀਆ ਤੋਂ ਤਾਂ ਵੱਧ ਆਪਾਂ ਉਮੀਦ ਕਰਦੇ ਨਹੀਂ ਜ਼ਿਆਦਾ, ਪਰ ਪੰਜਾਬ ਦੇ ਮੀਡੀਆ ਨੇ ਵੀ ਆਪਣੀ ਜਾਨ ਰਿਸਕ ਤੇ ਲੈ ਕੇ ਗਰਾਊਂਡ ਜ਼ੀਰੋ ਤੋਂ ਜਿਹੜੀ ਰਿਪੋਰਟ ਕੀਤੀ ਹੈ, ਉਹਦੇ ਲਈ ਸਾਰਿਆਂ ਦਾ ਧੰਨਵਾਦ ਬਣਦਾ।
ਹੂੰ ਹਾਂ ਜੀ ਜੀ ਹੂੰ ਜੀ ਜੀ ਬਿਲਕੁਲ ਠੀਕ ਗੱਲ। ਹੂੰ ਬਿਲਕੁਲ ਠੀਕ ਸਰ। ਜੀ ਜੀ ਹੂੰ।